ਰਾਮ ਕੋਇ ਖੁਦਾ।
ਜੁੜੇ ਆ, ਪਰ ਫਿਰ ਵੀ ਭਟਕ ਰਹੇ ਨੇ, ਭਟਕਦੇ ਨੇ, ਕਿਉਂਕਿ ਸਾਨੂੰ ਸੱਤ ਨਾਲੋਂ ਤੋੜ ਕੇ ਅਸੱਤ ਨਾਲ ਜੋੜਿਆ ਗਿਆ ਕਿ ਸ਼ਾਇਦ ਭਾਈ ਇਹ ਪੜ੍ਹ ਕੇ ਹੀ ਗੱਲ ਬਣ ਜਾਂਦੀ ਹੈ। ਹੁਣ ਜੇ ਸਿੱਖ ਸੱਤ ਦੇ ਮਾਰਗ ਤੇ ਚੱਲਿਆ ਹੁੰਦਾ, ਅੱਜ ਇਹਦੇ ਹਾਲਾਤ ਤੁਸੀਂ ਦੂਸਰੇ ਧਰਮਾਂ ਵੱਲ ਦੇਖੋ, ਧਰਮ ਕੋਈ ਵੀ ਹੋਵੇ, ਇਸ ਸੰਸਾਰ ਦੇ ਵਿੱਚ ਕਿੰਨੇ ਹੀ ਪੇੜ ਪੌਦੇ ਆ, ਸਾਨੂੰ ਸਿਰਫ ਉਹਨਾਂ ਦੇ ਗੁਣ ਤੇ ਮਤਲਬ ਹੁੰਦਾ ਹੈ। ਮੱਝ ਹੈ, ਦੁਧਾਰੂ ਪਸ਼ੂ ਹੁੰਦੇ ਆ, ਉਹ ਕੀ ਖਾਂਦੇ ਆ, ਕਿਵੇਂ ਘਾਹ ਫੂਸ ਖਾਂਦੇ ਆ, ਕੋਈ ਮਤਲਬ ਤੁਹਾਨੂੰ ਨਹੀਂ ਹੈ ਨਾ, ਤੁਹਾਨੂੰ ਉਹਦੇ ਦੁੱਧ ਤੇ ਹੀ ਮਤਲਬ ਹੈ, ਭਾਵ ਚੰਗਾ ਗੁਣ। ਉਸੇ ਤਰ੍ਹਾਂ ਹੀ ਸੰਸਾਰ ਦੇ ਵਿੱਚ ਹਰ ਇੱਕ ਦੇ ਅੰਦਰ ਗੁਣ ਵੀ ਹੈ, ਔਗਣ ਵੀ ਹੈ। ਗੁਣ ਔਗਣ ਸਭ ਵਿਖੇ, ਇਨ ਵਿਨ ਜੰਤ ਨ ਕੋਏ, ਮਿਰਦ ਸੁਗੰਧ ਸੁੰਦਰ ਪਰ ਕੰਟਕ ਵੀ ਹੋਏ। ਗੁਲਾਬ ਦਾ ਫੁੱਲ ਹੈ, ਸੁਗੰਧੀ ਦਿੰਦਾ ਹੈ, ਸੁੰਦਰ ਹੈ। ਹੋਰ ਵੀ ਇਹ ਤੋਂ ਭਾਈ ਕਿੰਨੇ ਹੀ ਪਰਫਿਊਮ ਵਗੈਰਾ ਬਣਦੇ ਹੈ, ਖੁਸ਼ਬੂ ਆਉਂਦੀ ਹੈ, ਗੁਲਾਬ ਜਲ ਹੈ, ਚਿਹਰੇ ਤੇ ਲਾਉਂਦੇ ਆ, ਸਾਫ ਸੁਥਰਾ ਹੋ ਜਾਂਦਾ। ਪਰ ਔਗਣ ਵੀ ਹੈ, ਇਹਦੇ ਚਾਰੋਂ ਤਰਫ ਕੰਡੇ ਹੁੰਦੇ ਆ। ਪਰ ਸਾਨੂੰ ਤਾਂ ਉਹਦੀ ਖੁਸ਼ਬੂ ਤੋਂ ਹੀ ਮਤਲਬ ਹੈ ਕਿ ਜਦੋਂ ਅਸੀਂ ਲਾਹਾ ਲੈਣਾ। ਉਸੇ ਤਰ੍ਹਾਂ ਹੀ ਤੁਹਾਨੂੰ ਧਰਮਾਂ ਦੇ ਵਿੱਚ ਔਗਣ ਦਿਖਦੇ ਹੋਣਗੇ, ਹੁਣ ਨਿੱਤ ਪ੍ਰਤੀ ਆਪਾਂ ਦੇਖਦੇ ਹਾਂ, ਪਰ ਉਹਨਾਂ ਦੇ ਧਰਮ ਦੇ ਵਿੱਚ ਗੁਣ ਵੀ ਦੇਖੋ ਇੱਕ, ਜਿੱਥੇ ਹਰ ਕੋਈ ਆਪਣਾ ਮੈਕ ਚੱਕ ਕੇ ਬੋਲਣ ਲੱਗ ਜਾਂਦਾ ਹੈ, ਸਟੇਟਮੈਂਟ ਦੇਣ ਲੱਗ ਜਾਂਦਾ ਹੈ, ਇਹ ਫਲਾਨਾ ਪਾਦਰੀ ਫੜ ਲਿਆ, ਉਹ ਫੜ ਲਿਆ, ਕਿ ਭਾਈ ਸਿੱਖਾ ਤੇਰੇ ਸਿੱਖ ਬਾਣੇ ਵਾਲੇ ਕੋਈ ਫੜਿਆ ਹੀ ਨਹੀਂ ਜਾਂਦਾ। ਇਹ ਵੀ ਜੇਲ੍ਹਾਂ 'ਚ ਬੈਠੇ ਨੇ ਭਾਈ। ਕਿੰਨਾ ਪਿੱਛੇ ਦਿਖਾਇਆ ਸੀ ਭਾਈ, ਜਦੋਂ ਨਾਨਕਸਰ ਦੀਆਂ ਜਦੋਂ ਘਟਨਾਵਾਂ ਆ ਰਹੀਆਂ ਸੀ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਨਾਮ ਨੂੰ ਬਦਨਾਮ ਕੀਤਾ। ਐਸੇ ਨਕਲੀ ਵੀ ਹੁੰਦੇ ਕਿ ਉਹ ਮਹਾਂਪੁਰਸ਼ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਨਾਮ ਲੈ ਕੇ ਕਾਰੋਬਾਰ ਕਰ ਰਹੇ ਆ ਠੱਗਾਂ ਠੋਰੀਆਂ ਦਾ। ਐਸੇ ਲੋਕ ਵੀ ਹੈ ਬਾਈ। ਹੁਣ ਦੂਸਰਿਆਂ ਨੂੰ ਅਸੀਂ ਕਹਿੰਦੇ ਹਾਂ ਕਿ ਭਾਈ ਇਹ ਹਵਾ ਮਾਰ ਕੇ, ਫੂਕਾਂ ਮਾਰ ਕੇ ਲੋਕਾਂ ਨੂੰ ਠੀਕ ਕਰਦੇ ਆ, ਤੇਰੇ ਵਾਲੇ ਵੀ ਪਾਣੀ ਦੇ ਕੇ ਠੀਕ ਕਰਦੇ ਆ, ਇਲਾਇਚੀਆਂ ਦੇ ਕੇ ਬੱਚੇ ਦਿੰਦੇ ਆ, ਇਹ ਵੀ ਕਾਰੋਬਾਰ ਚਲਾਉਂਦੇ ਆ। ਜੇ ਨਗਰ 'ਚ ਸੌ ਘਰ ਨੇ, ਅੱਸੀਆਂ ਦੇ ਘਰਾਂ ਦੇ ਵਿੱਚ ਤਾਂ ਬੋਤਲਾਂ ਇਲਾਇਚੀਆਂ ਪਈਆਂ ਹੁੰਦੀਆਂ ਨੇ, ਬਾਬਿਆਂ ਦਿੱਤੀਆਂ ਹੋਈ ਹੈ। ਇਹਨਾਂ ਵੱਲ ਸਾਡਾ ਕਦੇ ਵੀ ਕੋਈ ਖਿਆਲ ਨਹੀਂ ਜਾਂਦਾ, ਪਰ ਦੂਸਰੇ ਦੇ ਉੱਤੇ ਅਸੀਂ ਕਿੰਤੂ ਪਰੰਤੂ ਕ੍ਰਿਟਿਸਾਈਜ਼ ਕਰਨਾ।
ਕਿ ਆਮ ਹੀ ਅਸੀਂ ਦੂਸਰਿਆਂ ਨੂੰ ਖਿੱਚ ਲੈਂਦੇ ਹਾਂ ਕਿ ਇਹ ਭਾਈ ਮੁਸਲਮਾਨ ਇੱਦਾਂ ਕਰਦੇ ਆ, ਕ੍ਰਿਸਚਨ ਇੱਦਾਂ ਕਰਦੇ ਆ, ਪਰ ਇੱਕ ਉਹਨਾਂ ਦਾ ਗੁਣ ਬਹੁਤ ਵੱਡਾ ਹੈ ਕਿ ਜਿੱਥੇ ਤੇਰਾ ਪ੍ਰਚਾਰਕ ਭਾਵ ਗ੍ਰੰਥੀ ਸਿੰਘ ਹੈ, ਜੋ ਪ੍ਰੀਚਰ ਨੇ ਕਥਾ ਕੀਰਤਨ ਕਰਦੇ ਆ ਜਾਂ ਗ੍ਰੰਥੀ ਡਿਊਟੀ ਨਿਭਾਉਂਦੇ ਆ, ਆਮ ਹੀ ਪੋਸਟਾਂ ਦੇਖਦੇ ਆ, ਭਾਈ ਇਸ ਗ੍ਰੰਥੀ ਦੀ ਮਦਦ ਕਰੋ, ਇਹਦਾ ਘਰ ਕੱਚਾ ਹੈ, ਇਹਦੇ ਬੱਚੇ ਬਿਮਾਰ ਨੇ, ਵਿਆਹ ਕਰਨਾ ਬੇਟੀ ਦਾ। ਇਹ ਉਸ ਧਰਮ ਦੇ ਵਿੱਚ ਕਿਹਾ ਜਾਂਦਾ ਹੈ ਜਿਹਦਾ ਇਤਿਹਾਸ ਸੰਸਾਰ ਦੇ ਸਾਰੇ ਇਤਿਹਾਸਾਂ ਨਾਲੋਂ ਉੱਚਾ ਸੁੱਚਾ ਵੱਡਾ, ਜਿਹਦੀ ਕੋਈ ਮਿਸਾਲ ਨਹੀਂ ਹੈ। ਇਹ ਉਸ ਧਰਮ ਦੀ ਗੱਲ ਕਰ ਰਹੇ ਹਾਂ ਆਪਾਂ, ਪਰ ਇਸ ਧਰਮ ਦਾ ਸਾਤੋਂ ਲਾਹਾ ਨਹੀਂ ਲਿਆ ਗਿਆ। ਅਸੀਂ ਉਸ ਮੂਰਖ ਲੱਕੜਹਾਰੇ ਦੀ ਤਰ੍ਹਾਂ ਵਾਂ ਜਿਹਨੇ ਕਿਤੇ ਚੱਲਦੇ ਚੱਲਦੇ ਕਿਸੇ ਰਾਜੇ ਦੀ ਪਿਆਸ ਬੁਝਾ ਦਿੱਤੀ ਏ। ਜੰਗਲ ਵਿੱਚ ਜਾ ਰਿਹਾ ਸੀ ਰਾਜਾ ਤੇ ਪਿਆਸ ਬੁਝਾ ਦਿੱਤੀ, ਉਹਨੂੰ ਪਿਆਸ ਲੱਗੀ ਸੀ, ਉਹਨੇ ਖੁਸ਼ ਹੋ ਕੇ ਆਪਣਾ ਸਾਰੇ ਦਾ ਸਾਰਾ ਚੰਦਨ ਦਾ ਬਾਗ ਹੀ ਉਹਦੇ ਹਵਾਲੇ ਕਰ ਦਿੱਤਾ। ਹੁਣ ਚੰਦਨ ਦੇ ਬਾਗ ਦੀ ਭਾਈ ਉਹਦੀ ਕੀਮਤ ਕਿੰਨੀ ਹੈ? ਲੱਖਾਂ ਕਰੋੜਾਂ ਦੀ ਹੈ। ਹੁਣ ਰਾਜੇ ਨੇ ਸੋਚਿਆ ਕਿ ਇਹ ਭਾਈ ਅਮੀਰ ਬਣ ਜਾਏਗਾ, ਗਰੀਬੀ ਇਹਦੀ ਕੱਟੀ ਜਾਏਗੀ, ਇਹ ਚੰਦਨ ਦਾ ਇਹਨੂੰ ਮੈਂ ਪੂਰੇ ਦਾ ਪੂਰਾ ਹੀ ਬਾਗ ਹੀ ਦੇ ਦਿੱਤਾ। ਕੁਝ ਸਮੇਂ ਬਾਅਦ ਫੇਰ ਆਇਆ ਕਿਤੇ ਘੁੰਮਦਾ ਫਿਰਦਾ ਰਾਜਾ, ਕਹਿੰਦੇ ਵੀ ਇੱਥੇ ਮੈਂ ਪਾਣੀ ਪੀਤਾ ਸੀ, ਬਾਗ ਦਿੱਤਾ ਸੀ, ਹੁਣ ਤਾਂ ਉਹਦੇ ਚੰਗੇ ਮਹਿਲ ਮੁਨਾਰੇ ਬਣ ਗਏ ਹੋਣੇ। ਤੇ ਜਦੋਂ ਦੇਖਿਆ ਭਾਈ ਹਾਲਾਤ ਉਹਦੇ ਉੱਦਾਂ ਦੇ ਉੱਦਾਂ ਹੀ ਆ, ਉਹੀ ਗਰੀਬੀ ਹਾਲਾਤ ਵਿੱਚ ਜੀ ਰਿਹਾ, ਲੱਕੜਾਂ ਵੱਢ ਵੱਢ ਕੇ ਸਾੜ ਕੇ ਕੋਲੇ ਬਣਾ ਬਣਾ ਕੇ ਵੇਚੀ ਜਾ ਰਹੇ ਆ। ਹੁਣ ਅਗਿਆਨੀ ਸੀ, ਅਗਿਆਨਤਾ ਦੇ ਅੰਧੇਰੇ ਵਿੱਚ ਸੀ, ਉਹਨੇ ਚੰਦਨ ਦੀਆਂ ਵੀ ਭਾਈ ਲੱਕੜਾਂ ਕੱਟਣੀਆਂ, ਜਲਾਉਣੀਆਂ ਤੇ ਕੋਲੇ ਬਣਾ ਕੇ ਵੇਚ ਦੇਣੀ ਹੈ। ਜਦੋਂ ਰਾਜੇ ਨੇ ਆ ਕੇ ਦੇਖਿਆ ਵੀ ਇਹਦੇ ਹਾਲਾਤ ਏਡੇ ਮਾੜੇ ਕਿਉਂ ਨੇ, ਜਿਵੇਂ ਸਾਡੇ ਵੀ ਹਾਲਾਤ ਉਹੀ ਨੇ ਜਿਹੜੇ ਹਾਲਾਤ ਗੁਰੂ ਨਾਨਕ ਸਾਹਿਬ ਸਮੇਂ ਜਦੋਂ ਉਹਨਾਂ ਦਾ ਆਉਣ ਦਾ ਕਾਰਨ ਹੀ ਇਹ ਸੀ ਕਿ ਇਹਨਾਂ ਹਾਲਾਤਾਂ ਵਿੱਚ ਸੁਧਾਰ ਕਰਨਾ। ਸਭ ਤੋਂ ਵੱਡਾ ਹਾਲਾਤ ਸੀ ਇਨਸਾਨ ਨੂੰ, ਮਨੁੱਖ ਨੂੰ ਅਗਿਆਨਤਾ ਦੇ ਅੰਧੇਰੇ ਵਿੱਚੋਂ ਕੱਢਣਾ। ਉਹ ਅੱਜ ਵੀ ਅਗਿਆਨਤਾ ਦੇ ਅੰਧੇਰੇ ਵਿੱਚ ਹੀ ਬੈਠਾ ਹੈ। ਕਿਉਂ? ਸੱਤ ਦਾ ਲਾਹਾ ਨਹੀਂ ਲਿਆ ਇਹਨੇ ਭਾਈ, ਇਹਨੂੰ ਪਤਾ ਹੀ ਨਹੀਂ ਮੈਂ ਕਰਨਾ ਕੀ ਹੈ, ਕਿ ਗੁਰਬਾਣੀ ਕਿਸ ਲਈ ਹੈ ਤੇ ਗੁਰਬਾਣੀ ਤੋਂ ਅਸੀਂ ਲਾਹਾ ਕੀ ਲੈਣਾ, ਸਾਨੂੰ ਪਤਾ ਹੀ ਕੋਈ ਨਹੀਂ ਹੈ, ਸੋਝੀ ਕੋਈ ਨਹੀਂ ਹੈ। ਹੁਣ ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਿਸ ਮਿਸ਼ਨ ਨੂੰ ਲੈ ਕੇ ਆਏ ਸੀ ਕਿ ਮਨੁੱਖ ਨੂੰ ਮੈਂ ਇੱਕ ਕਰਨਾ, ਉਦੋਂ ਵੀ ਇਹੀ ਮਿਸ਼ਨ ਸੀ, ਅੱਜ ਵੀ ਇਹੀ ਚੱਲ ਰਿਹਾ ਭਾਈ। ਇੱਕ ਹਲੇ ਅਸੀਂ ਹਲੇ ਵੀ ਨਹੀਂ ਹੋਏ ਕਿ ਗੁਰਬਾਣੀ ਤਾਂ ਸਾਨੂੰ ਇੱਕ ਕਰਦੀ ਹੈ, ਇੱਕ ਫਿਰ ਵੀ ਨਹੀਂ ਹੋਏ, ਭਾਵ ਅਸੀਂ ਅਗਿਆਨੀ ਮੂਰਖ ਹਾਂ, ਸਾਨੂੰ ਗੁਰਬਾਣੀ ਦੀ ਸੁਮੱਤ ਨਹੀਂ ਆ ਰਹੀ, ਸੇਧ ਨਹੀਂ ਆ ਰਹੀ, ਮਿਲ ਨਹੀਂ ਰਹੀ, ਕਿਉਂਕਿ ਅਸੀਂ ਦਿਸ਼ਾ ਹੀ ਕੋਈ ਹੋਰ ਫੜੀ ਹੋਈ ਹੈ।
ਹੁਣ ਜਦੋਂ ਰਾਜੇ ਨੇ ਪੁੱਛਿਆ, ਕਹਿੰਦੇ ਵੀ ਭਾਈ ਤੈਨੂੰ ਮੈਂ ਬਾਗ ਦਿੱਤਾ ਸੀ ਇੱਕ, ਉਹਦੇ ਨਾਲ ਤਾਂ ਭਾਈ ਤੂੰ ਚੰਗਾ ਰਾਜਾ ਬਣ ਜਾਂਦੇ, ਛੋਟੇ ਮੋਟੇ ਦੇਸ਼ ਦਾ ਇੰਨਾ ਮਹਿੰਗਾ ਸੀ, ਤੂੰ ਗਰੀਬ ਦਾ ਗਰੀਬ ਕਿਉਂ ਰਿਹਾ, ਕੀ ਕੀਤਾ ਇਹਦਾ? ਕਹਿੰਦਾ ਜੀ ਮੈਂ ਇਹਦੀਆਂ ਹਰ ਦਿਨ ਲੱਕੜਾਂ ਵੱਢਦਾ ਸੀ, ਉਹਨਾਂ ਨੂੰ ਸਾੜਦਾ ਸੀ, ਕੋਲੇ ਬਣਾ ਕੇ ਵੇਚਦਾ ਸੀ। ਇੱਦਾਂ ਉਹਨੇ ਸਾਰੇ ਦਾ ਸਾਰਾ ਹੀ ਆਪਣਾ ਬਾਗ ਖਤਮ ਕਰ ਲਿਆ, ਜਿਸ ਤਰ੍ਹਾਂ ਅਸੀਂ ਆਪਣਾ ਜੀਵਨ ਖਤਮ ਕਰ ਲੈਣਾ। ਝੂਠੇ ਲਾਲਚ ਜਨਮ ਗਵਾਇਆ, ਕਿ ਝੂਠੇ ਲਾਲਚ ਲਾ ਕੇ ਅਸੀਂ ਜਨਮ ਗਵਾਈ ਬੈਠੇ ਹਾਂ ਆਪਦਾ। ਸੰਸਾਰ ਨੂੰ ਸੱਚ ਜਾਣਿਆ ਹੋਇਆ, ਜਿਹਨੂੰ ਮਹਾਰਾਜ ਕਹਿੰਦੇ ਆ ਇਹ ਝੂਠਾ ਹੈ, ਜਗ ਰਚਨਾ ਸਭ ਝੂਠ ਹੈ, ਕਿ ਰਚਨਾ ਝੂਠੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ, ਗੁਰੂ ਪਾਤਸ਼ਾਹ ਕਹਿੰਦੇ ਆ, ਪਰ ਤੂੰ ਨਹੀਂ ਬੰਦਿਆ ਮੰਨ ਕੇ ਰਾਜੀ। ਤੇ ਸਤਿਗੁਰ ਤਾਂ ਤੈਨੂੰ ਸਮਝਾਉਂਦੇ ਆ, ਪਰ ਤੂੰ ਸਤਿਗੁਰ ਦੀ ਮੰਨ ਕੇ ਖੁਸ਼ ਨਹੀਂ ਹੈ, ਤੇ ਤੇਰਾ ਜਨਮ ਅਜਾਈ ਹੈ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਿ ਜੇ ਪ੍ਰਮਾਤਮਾ ਦੀ ਬੰਦਗੀ ਤੇਤੋਂ ਨਾ ਹੋਈ, ਉਸਤਤ ਵਡਿਆਈ ਨਾ ਹੋਈ, ਜੇ ਤੇਰੀ ਧਰਮਾ ਨਾਮ ਦੇ ਆਤਮਾ ਜੋ ਨਾਮ ਦੇ ਖਜ਼ਾਨੇ ਨਾਲ ਭਰਪੂਰ ਨਾ ਹੋਈ, ਕੰਗਾਲ ਦੀ ਕੰਗਾਲ ਰਹੀ, ਤੇ ਤੇਰਾ ਜਨਮ ਵਿਰਥ ਹੀ ਗਿਆ ਭਾਈ। ਹੁਣ ਲੱਕੜਹਾਰੇ ਦੇ ਭਾਈ ਜਦੋਂ ਸਾਰੀਆਂ ਲੱਕੜਾਂ ਉਹਨੇ ਇਸ ਤਰ੍ਹਾਂ ਹੀ ਬਾਗ ਦਾ ਬਾਗ ਸਾੜ ਦਿੱਤਾ, ਕੁਦਰਤ ਬਸ ਉਹਦੇ ਹੱਥ ਵਿੱਚ ਜੋ ਕੁਹਾੜਾ ਸੀ ਨਾ, ਉਹਦਾ ਜੋ ਹੱਥਾ ਸੀ ਉਹ ਇੰਨਾ ਕੁ ਬਚਿਆ ਸੀ, ਉਹ ਨਹੀਂ ਸੜਿਆ। ਤੇ ਹੁਣ ਰਾਜਨ ਕਹਿੰਦਾ, ਕਹਿੰਦੇ ਭਈ ਤੈਨੂੰ ਇਹਦੀ ਸਮਝ ਨਹੀਂ ਸੀ, ਜਾਂ ਐਂ ਕਰ, ਆ ਜੋ ਤੇਰੇ ਹੱਥ ਵਿੱਚ ਡੰਡਾ ਰਹਿ ਗਿਆ ਨਾ ਥੋੜ੍ਹਾ ਜਿਹਾ ਕੁਹਾੜਾ, ਵੀ ਇਹਨੂੰ ਜਾਂ ਵੇਚ ਕੇ ਆ। ਜਦੋਂ ਦੇਖਿਆ ਭਾਈ ਜਿੰਨਾ ਉਹਨੇ ਸਾਲ ਭਰ ਕੋਲੇ ਦਾ ਕਮਾਇਆ ਸੀ, ਉਦੋਂ ਵੱਧ ਤਾਂ ਭਾਈ ਉਹ ਹੱਥੀ ਦਾ ਦੇਣ ਲੋਕ, ਕਿ ਚੰਦਨ ਅਸਲ ਸੀ, ਕਿ ਅਸਲ ਦੇ ਵਿੱਚ ਚੱਲਿਆ ਸੀ ਭਾਈ। ਤੇ ਫਿਰ ਉਸਨੂੰ ਪਤਾ ਲੱਗਿਆ ਕਿ ਮੈਂ ਤਾਂ ਭਾਈ ਆਪਣਾ ਮੂਰਖਾ ਸਾਰਾ ਬਾਗ ਹੀ ਉਜਾੜ ਲਿਆ, ਜਿਵੇਂ ਅਸੀਂ ਸਾਰੀ ਉਮਰ ਗਵਾ ਲੈਣੀ ਆ, ਮੱਤ ਸਾਨੂੰ ਫੇਰ ਨਹੀਂ ਆਉਣੀ। ਹੁਣ ਪਛਤਾਵੇ ਕੀ ਬਣੇ ਭਾਈ, ਲੱਕੜਾਂ ਤਾਂ ਬਾਗ ਤਾਂ ਸੜ ਗਏ ਆ, ਚੰਦਨ ਖਤਮ ਹੋ ਗਏ ਭਾਈ। ਇਹ ਵਾਰ-ਵਾਰ ਮੌਕੇ ਨਹੀਂ ਮਿਲਦੇ ਹੁੰਦੇ, ਜਿਵੇਂ ਮਨੁੱਖਾ ਦੇਹੀ ਵਾਰ-ਵਾਰ ਨਹੀਂ ਮਿਲਦੀ। ਕਿ ਅਸੀਂ ਸੱਤ ਤੋਂ ਭਟਕੇ ਹੋਏ ਆ, ਜਿਵੇਂ ਹਾਲਾਤ ਸਾਡੇ ਹੋਏ ਨਾ, ਕਿ ਆਮ ਹੀ ਦੇਖਦੇ ਆ ਜੀ ਕਿ ਦੇਖੋ ਜੀ ਪਾਠੀ ਸਿੰਘਾਂ ਦੇ ਹਾਲਾਤ ਕਿੱਦਾਂ ਨੇ, ਗ੍ਰੰਥ, ਇਹ ਆਪਣੀ ਹਾਲਤ ਦੇ ਖੁਦ ਜ਼ਿੰਮੇਦਾਰ ਨੇ, ਕੋਈ ਦੂਸਰਾ ਨਹੀਂ ਹੈ। ਗਿਆਨ ਤੋਂ ਹੀਣੇ ਨੇ ਅਸਲ ਦੇ ਵਿੱਚ। ਜਿਨ੍ਹਾਂ ਕੋਲ ਗਿਆਨ ਹੈ ਭਾਈ, ਉਹ ਤਾਂ ਅੱਜ ਵੀ ਰਾਜੇ ਮਹਾਰਾਜਾ ਦੀ ਜ਼ਿੰਦਗੀ ਜਿਉਂਦੇ ਆ, ਉਹ ਖੁਸ਼ ਨੇ ਜਿਸ ਵੀ ਹਾਲਾਤਾਂ ਦੇ ਵਿੱਚ, ਕਿਉਂਕਿ ਅਸਲ ਉਹ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਨਾਲ ਜੁੜੇ ਹੋਏ ਨੇ। ਤੇ ਜੋ ਗੁਰੂ ਨਾਨਕ ਸਾਹਿਬ ਦੇ ਚਰਨੀਂ ਜੁੜਿਆ ਹੋਇਆ, ਉਹਨੂੰ ਕਿਸ ਚੀਜ਼ ਦੀ ਘਾਟ ਹੋ ਸਕਦੀ ਹੈ? ਘਾਟ ਵਾਹਿਗੁਰੂ ਪੈਣ ਹੀ ਦਿੰਦਾ।
ਉਹ ਵਾਹਿਗੁਰੂ ਤਾਂ ਹਮੇਸ਼ਾ ਤੇਰਾ ਸਹਾਈ ਹੈ, ਭਾਵੇਂ ਤੂੰ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਇਕੱਲਾ ਵੀ ਬਹਿ ਜਾਵੇਂ, ਅਸਮਾਨ ਤੇ ਵੀ ਤੈਨੂੰ ਛੱਡ ਦੇਣੇ, ਤੈਨੂੰ ਉੱਥੇ ਵੀ ਸੈਲ ਪੱਥਰ ਮੈਂ ਜੰਤ ਉਪਾਇਆ, ਤਾਂ ਕਾ ਰਿਜ਼ਕ ਆ ਕੇ ਕਰ ਤਰਿਆ। ਕਹਿੰਦੇ ਉਹ ਤਾਂ ਜਿਵੇਂ ਪੱਥਰ ਦੇ ਵਿੱਚ ਬੈਠੇ ਕੀੜੇ ਨੂੰ ਅਨਾਜ ਦਿੰਦਾ, ਤੈਨੂੰ ਵੀ, ਤੂੰ ਤਾਂ ਹੋ ਕੇ ਤਾਂ ਦੇਖ। ਆ ਜਿਹੜੇ ਹਾਲਾਤ ਨੇ ਅਸੀਂ ਗੁਰਬਾਣੀ ਦੇ ਮੁਤਾਬਕ ਨਹੀਂ ਹੈ, ਜਿਨ੍ਹਾਂ ਨੂੰ ਤੁਸੀਂ ਕ੍ਰਿਟੀਸਾਈਜ਼ ਕਿੰਤੂ ਪਰੰਤੂ ਕਰਦੇ ਆ ਨਾ, ਹੁਣ ਸਾਡੇ ਮਿੰਨਤਾਂ ਕਰਦੇ ਆ, ਪੋਸਟਾਂ ਪਾਉਂਦੇ ਆ, ਮੇਰਾ ਘਰ ਬਣਾ ਦਿਓ, ਮੇਰਾ ਘਰ ਟੁੱਟਿਆ ਹੋਇਆ, ਮੇਰੇ ਇਹ ਹਾਲਾਤ ਨੇ। ਇਹ ਸਾਡੇ ਹਾਲਾਤ ਅਸੀਂ ਖੁਦ ਪੈਦਾ ਕੀਤੇ ਹੋਏ ਨੇ। ਉਹ ਭਲਿਓ ਮਾਨਸੋ, ਜਿਨ੍ਹਾਂ ਨੂੰ ਤੁਸੀਂ ਕਿੰਤੂ ਪਰੰਤੂ ਕਰਦੇ ਆ, ਤੁਸੀਂ ਘਰ ਬਣਾਉਣ ਦੀ ਖਾਤਰ ਪੋਸਟਾਂ ਪਾਉਂਦੇ ਆ, ਪੈਸੇ ਮੰਗਦੇ ਹੋ, ਤੇ ਉਹਨਾਂ ਦੇ ਪ੍ਰਚਾਰ ਦੇਖ ਲਓ, ਪ੍ਰਚਾਰਕ ਦੇਖ ਲਓ, ਉਹਨਾਂ ਦੇ ਜੋ ਪਾਸਟਰ ਹੁੰਦੇ ਆ ਨਾ, ਹੁਣ ਤੁਸੀਂ ਬਾਹਰ ਨਿਕਲੋ ਤੇ ਪਤਾ ਲੱਗੇਗਾ ਨਾ, ਕਿਤੇ ਜਾ ਕੇ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਦਿੱਤੀ ਹੋਵੇ ਕਿ ਕੀ ਕਰਦੇ ਆ ਭਾਈ, ਦੇਖ ਕੇ ਗੱਲ ਬੋਲੀ ਦੀ ਹੁੰਦੀ ਹੈ ਕਿ ਆਪਣੇ ਵਾਂਗੂ ਇਹ ਨਹੀਂ ਕਿ ਵੱਡੀਆਂ ਵੱਡੀਆਂ ਗੋਲਕਾਂ ਲੋਹੇ ਦੀਆਂ ਰੱਖੀਆਂ ਹੋਈਆਂ, ਕਿਤੇ ਚਰਚ ਵਿੱਚ ਤੁਹਾਨੂੰ ਗੋਲਕ ਨਹੀਂ ਮਿਲੇਗੀ ਲੋਹੇ ਦੀ, ਕਿ ਏਡੇ ਏਡੇ ਜਿੰਦੇ ਲੱਗੇ ਹੋਏ ਦੇਖੀਏ ਨਾ ਆਪਾਂ, ਹੁਣ ਇਹ ਤਾਂ ਕਹਿਣ ਦੀ ਲੋੜ ਨਹੀਂ ਹੈ ਕਿ ਸਾਤੋਂ ਫਿਰ ਵੀ ਆਪਣਾ ਧਰਮ ਨਹੀਂ ਸੰਭਾਲਿਆ ਜਾਂਦਾ ਇੰਨਾ ਹੋਣ ਤੋਂ ਬਾਅਦ ਵੀ। ਤੇ ਉਹਨਾਂ ਦੇ ਜੋ ਗੋਲਕ ਹੁੰਦੀ ਹੈ ਨਾ, ਉਹ ਕੱਚ ਦਾ ਇੱਕ ਡੱਬਾ ਜਿਹਾ ਹੁੰਦਾ ਵਿਦਆਊਟ ਲੌਕ, ਉਹਨੂੰ ਕੋਈ ਲੌਕ ਨਹੀਂ ਲੱਗਿਆ ਹੁੰਦਾ। ਵਾ ਜਦੋਂ ਕਿ ਜਦੋਂ ਪ੍ਰੋਗਰਾਮ ਹੁੰਦਾ, ਕੋਈ ਜਿਹਨੇ ਜੋ ਜਿੰਨੀ ਸ਼ਰਧਾ ਪਾਤੀ, ਔਰ ਉਹਦੇ ਵਿੱਚ ਇਹ ਵੀ ਹੁੰਦਾ ਵਾ, ਜੇ ਤੁਹਾਨੂੰ ਕੋਈ ਸਮੱਸਿਆ ਨਾ ਕਿਸੇ ਪ੍ਰਕਾਰ ਦੀ, ਕੋਈ ਬਿਮਾਰੀ ਹੈ, ਕੋਈ ਘਰ ਢਹਿ ਗਿਆ, ਕੋਈ ਦੁੱਖ ਤਕਲੀਫ, ਲਿਖ ਕੇ ਗੋਲਕ 'ਚ ਪਾ ਦਿਓ, ਕਿ ਉਹ ਡੱਬੇ 'ਚ ਪਾ ਦਿਓ, ਤੇ ਉਹ ਮਦਦ ਕਰਦੇ ਹੈ। ਇਹ ਦਾਸ ਨੇ ਖੁਦ ਦੇਖਿਆ ਇਟਲੀ ਦੇ ਵਿੱਚ ਕਿ ਜਦੋਂ ਉੱਥੇ ਭਾਈ ਕੋਈ ਸਮਾਂ ਰਹਿਣ ਦਾ, ਉਹ ਦੇਖਿਆ ਵੀ ਚਲੋ ਦੇਖਦੇ ਹਾਂ, ਇਹ ਵੀ ਘੁੰਮ ਕੇ ਦੇਖਦੇ ਹਾਂ। ਅਸਲ ਤੁਰੇ ਫਿਰਦੇ ਭੁੱਖੇ ਤੇ ਆਏ, ਲੱਭਦੇ ਲੱਭਦੇ ਭਾਈ ਚਰਚ ਵੀ ਚਲੇ ਗਏ। ਉਹਨਾਂ ਨੇ ਸੇਵਾ ਵੀ ਕੀਤੀ, ਕੱਪੜੇ ਲੱਤੇ ਵੀ ਦਿੱਤੇ, ਭੋਜਨ ਵੀ ਦਿੱਤਾ, ਸਭ ਕੁਝ ਦਿੱਤਾ। ਤੇ ਉਹ ਜਦੋਂ ਗੋਲਕ ਆ ਨਾ, ਜਦੋਂ ਸਵੇਰੇ ਉਹਨਾਂ ਜੋ ਵੀ ਪ੍ਰੋਗਰਾਮ ਹੋਇਆ, ਕਿਸੇ ਨੇ ਜੋ ਪਾਇਆ, ਉਹ ਸਾਰੇ ਦਾ ਸਾਰਾ ਉਹ ਗਰੀਬਾਂ ਦੀ ਮਦਦ ਵਾਸਤੇ ਲਾਉਂਦੇ ਆ। ਕਿਉਂ ਨਹੀਂ ਦੁਨੀਆ ਦਾ ਝੁਕਾਅ ਉੱਧਰ ਨੂੰ ਹੋਵੇਗਾ। ਉਹਨਾਂ ਦੇ ਜੋ ਪਾਦਰੀ, ਜੋ ਪਾਸਟਰ ਹੁੰਦੇ ਆ ਨਾ, ਉਹ ਗਰੀਬ ਬੱਚਿਆਂ ਦੇ ਵਿਆਹ ਕਰਦੇ ਆ, ਗਰੀਬ ਬੱਚਿਆਂ ਦੀ ਮਦਦ ਕਰਦੇ ਆ, ਉਹਨਾਂ ਦੇ ਘਰ-ਬਾਰ ਜੋ ਵੀ ਸਮੱਸਿਆ ਆਉਂਦੀ ਹੈ, ਬਸ ਤੂੰ ਸਮੱਸਿਆ ਲਿਖ ਕੇ ਪਾ ਦੇ ਭਾਈ, ਬਸ ਆ ਕੇ ਚੈੱਕ ਕਰਨਗੇ ਉਹ ਤੇ ਦੇਖਣਗੇ, ਤੇਰੀ ਮਦਦ ਕਰਨਗੇ। ਫਿਰ ਉਹਨਾਂ ਔਰ ਸਾਡੇ 'ਚ ਅੰਤਰ ਕਿੰਨਾ? ਉਹਨਾਂ ਦਾ ਇੱਕ ਇਸ਼ਟ ਸੀ ਜਿਹਨੇ ਇੱਕ ਕੁਰਬਾਨੀ ਕੀਤੀ, ਸੂਲੀ ਤੇ ਚੜ੍ਹਿਆ। ਤੇ ਸਾਡੇ ਤਾਂ ਭਾਈ ਉਹਨਾਂ ਤਾਂ ਇੱਕ ਗੁਰੂ ਆ, ਸਾਡੇ ਤਾਂ ਦਸ ਗੁਰੂ ਪਾਤਸ਼ਾਹ ਸੀ।
ਕੁਰਬਾਨੀਆਂ ਨਾਲ ਭਰਿਆ ਇਤਿਹਾਸ ਹੈ। ਫਿਰ ਵੀ ਅਸੀਂ ਇੰਨੇ ਹਾਲਾਤ ਮਾੜੇ ਕਿਉਂ ਕਿ ਇੱਕ ਪ੍ਰੀਚਰ ਕਹਿ ਰਿਹਾ, ਪਾਸਟਰ ਕਹਿ ਰਿਹਾ ਮੈਂ ਭੁੱਖਾ ਮਰ ਗਿਆ, ਲਾਈਵ ਹੋ ਕੇ ਆਪਣੇ ਗਾਤਰੇ ਕਕਾਰ ਲਾਹ ਰਿਹਾ ਵਾ। ਉਹ ਭਲਿਆ ਮਾਨਸ, ਤੂੰ ਇਹ ਸੰਸਾਰ ਲਈ ਕਕਾਰ ਪਾਏ ਨੇ, ਕਕਾਰ ਜਾਂ ਗੁਰੂ ਵਾਲਾ ਬਣੇ ਆ? ਤੂੰ ਤਾਂ ਇੱਕ ਡਿਮਾਂਡ ਮੰਗ ਲੈ ਕੇ ਰੱਖਿਆ ਕਿ ਤੂੰ ਤਾਂ ਜੇ ਆਇਆ ਗੁਰੂ ਦੇ ਦਰ ਵੱਲ ਵੀ ਤਾਂ ਵੀ ਮੰਗਦਾ ਬਹੁਤ ਹੈ ਤੇ ਮੰਗਣ ਦੀਆਂ ਡਿਮਾਂਡਾਂ ਲੈ ਕੇ ਆਉਣਾ। ਜੇ ਐਸਾ ਕੁਛ ਲੈ ਕੇ ਆਏਗਾ ਨਾ ਗੁਰੂ ਦੇ ਦਰ ਦੇ ਉੱਤੇ ਕਿ ਪਹਿਲਾਂ ਡਿਮਾਂਡ ਤੇਰੀ ਹੋਊਗੀ ਤੇ ਭਜਨ ਬੰਦਗੀ ਤੇਰੀ ਬਾਅਦ ਚ ਹੋਊਗੀ, ਤੂੰ ਪਰਮਾਤਮਾ ਦੀ ਜੇ ਭਜਨ ਬੰਦਗੀ ਕਰਦਾ ਵੀ ਆ ਤੇ ਤੂੰ ਪਰਮਾਤਮਾ ਦਾ ਕੀ ਸਵਾਰਦਾ ਕਿ ਤੇਰੇ ਜਪਣ ਜਾਂ ਨਾ ਜਪਣ ਨਾਲ ਉਹਦੇ ਤੇ ਰੱਤੀ ਭਰ ਵੀ ਫਰਕ ਨਹੀਂ ਹੈ। ਬਸ ਜੇ ਬਸ ਕਰਨਾ ਤਾਂ ਪ੍ਰੇਮ ਨਾ ਕਰ, ਕਿ ਐਸਾ ਪ੍ਰੇਮ ਕਰ ਕਿ ਗੁਰੂ ਆਪ ਖੁਸ਼ ਹੋ ਜਾਵੇ, ਕਿ ਖੁਦ ਦਾਤਾਂ ਚੱਕੀ ਫਿਰੇ ਤੇਰੇ ਮਗਰ ਮਗਰ। ਹੁਣ ਗੁਰੂ ਸਾਹਿਬਾਨਾਂ ਦੇ ਅਸੀਂ ਇਤਿਹਾਸ ਦਾ ਸਰਵਣ ਕਰਦੇ ਹਾਂ, ਇਹ ਮਾਇਨੇ ਨਹੀਂ ਰੱਖਦੇ ਕਿ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਕਦੋਂ ਹੋਇਆ ਸੀ, ਤਰੀਕ ਕਿਹੜੀ ਹੈ, ਕੋਈ ਕੇ ਬੀ ਸੀ ਦਾ ਸਵਾਲ ਥੋੜ੍ਹੀ ਹੁੰਦਾ ਹੈ। ਮਾਇਨੇ ਹੁੰਦਾ ਕਿ ਉਹਨਾਂ ਦਾ ਜੀਵਨ ਜੋ ਉਹਨਾਂ ਨੇ ਬਤੀਤ ਕੀਤਾ ਔਰ ਗੁਰੂ ਘਰ ਦੇ ਵਿੱਚ ਖੁਸ਼ੀ ਪ੍ਰਾਪਤ ਕੀਤੀ ਹੈ ਔਰ ਗੁਰੂ ਘਰ ਦੇ ਵਿੱਚ ਖੁਸ਼ੀਆਂ ਦਿੱਤੀਆਂ, ਵੀ ਕਿਵੇਂ ਮਿਲਦੀਆਂ ਖੁਸ਼ੀਆਂ, ਗੁਰੂ ਕਿਵੇਂ ਖੁਸ਼ੀਆਂ ਦਿੰਦਾ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਜਦੋਂ ਪਤਾ ਲੱਗਿਆ ਕਿ ਮੈਂ ਤਾਂ ਭਾਈ, ਕਹਿੰਦੇ ਇਹ ਬਹੁਤ ਲੰਬਾ ਸਮਾਂ ਦੇਵੀ ਦੇਵਤਿਆਂ ਦੇ ਪਿੱਛੇ ਤੁਰੇ ਫਿਰਦੇ ਸੀ, ਕਿਤੇ ਉਹਨੂੰ ਧਿਆਉਣਾ, ਕਿਤੇ ਤੇ ਉਹ ਧਿਆਉਣਾ। ਜਦੋਂ ਪਤਾ ਲੱਗਿਆ ਕਿ ਮੈਂ ਤਾਂ ਹਾਲੇ ਤੱਕ ਵੀ ਨਿਗੁਰਾ ਹੈ, ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ। ਇਸ ਇਤਿਹਾਸ ਵਿੱਚੋਂ ਅਸੀਂ ਇਹ ਸਰਵਣ ਕਰਨਾ ਕਿ ਜੇ ਅਸੀਂ ਨਿਗੁਰੇ ਆ ਨਾ ਤੇ ਸਾਡੀ ਕਿਸੇ ਨੇ ਬਾਂਹ ਨਹੀਂ ਪਛਾਣੀ, ਕਿ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ ਜੇ ਨਿਗੁਰੇ ਆ। ਇਹ ਤੁਹਾਨੂੰ ਇਤਿਹਾਸ ਇਹ ਗੱਲ ਦੱਸਦਾ। ਤੇ ਜਿੱਦਣ ਗੁਰੂ ਵਾਲੇ ਬਣੇ ਨਾ, ਗੁਰੂ ਦੀ ਸ਼ਰਣੀ ਜਦੋਂ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਪਹੁੰਚੇ ਹੈ ਨਾ, ਦੂਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਣੀ ਇਹ ਇੱਛਾ ਲੈ ਕੇ ਨਹੀਂ ਗਏ ਸੀ ਕਿ ਮੇਰੇ ਹੱਡ ਗੋਡੇ ਠੀਕ ਹੋ ਜਾਣ, ਮੇਰਾ ਘਰ ਬਾਰ ਬਣ ਜਾਵੇ, ਮੇਰੇ ਪਰਿਵਾਰ 'ਚ ਵਾਧਾ ਹੋਵੇ, ਮੇਰੇ ਬਿਜ਼ਨਸ ਚੱਲਣ। ਉੱਥੇ ਇਹ ਇੱਕੋ ਇੱਕ ਭਾਵਨਾ ਲੈ ਕੇ ਗਏ ਸੀ ਕਿ ਮੈਂ ਗੁਰੂ ਵਾਲਾ ਬਣਨਾ ਵਾ। ਤੇ ਅੱਜ ਭਾਵਨਾ ਇਹ ਸੀ ਤੇ ਉਸ ਭਾਵਨਾ ਨੂੰ ਐਸੇ ਫਲ ਲੱਗ ਗਿਆ ਕਿ ਜਦੋਂ ਭਾਵਨਾ ਇਹ ਸੀ ਕਿ ਮੈਂ ਗੁਰੂ ਵਾਲਾ ਬਣਨਾ, ਤੇ ਗੁਰੂ ਨੇ ਫਿਰ ਆਪਣਾ ਬਣਾ ਲਿਆ, ਆਪਣਾ ਰੂਪ ਹੀ ਦੇ ਦਿੱਤਾ। ਤੇ ਤੀਸਰੇ ਨਾਨਕ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਗੁਰਤਾ ਗੱਦੀ ਪਰ ਬਿਰਾਜਮਾਨ ਹੋਏ, ਸਭ ਜੀ ਨੂੰ ਪਤਾ ਹੈ ਨਾ, ਉਹ ਗੁਰਤਾ ਗੱਦੀ ਪਰ ਬਿਰਾਜਮਾਨ ਹੋਏ ਨੇ। ਇੱਛਾ ਕੋਈ ਨਹੀਂ ਲੈ ਕੇ ਸੀ ਕਿ ਮੈਂ ਜਾ ਕੇ ਸੇਵਾ ਕਰੂੰ, ਮੈਨੂੰ ਗੱਦੀ ਮਿਲੂਗੀ।
ਸੇਵਾ ਕਰਤ ਹੋਈ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਨਾ ਦਾਨ ਕਰਨ ਲੱਗੇ, ਨਾ ਸੇਵਾ ਕਰਨ ਲੱਗੇ, ਨਾ ਪਾਠ ਕਰਨ ਲੱਗੇ, ਨਾ ਮਾਲਾ ਘੁਮਾਈ, ਕੁਛ ਵੀ ਤੂੰ ਧਰਮ ਦਾ ਕਰਮ ਕਰਦਾ, ਕਦੇ ਨਹੀਂ ਮਨ 'ਚ ਰੱਖਣਾ ਕਿ ਮੈਂ ਕੁਛ ਲੈਣਾ। ਗੱਲ ਪਾਤਸ਼ਾਹ ਨੇ ਕਹਿਤੀ ਗੁਰਬਾਣੀ 'ਚ, ਮੰਗਤ ਮਾਨ ਨਾ ਪਾਇਆ। ਤੂੰ ਕਰਮ ਹੀ ਐਸੇ ਕਰ ਕਿ ਦਾਤਾਂ ਆਪਣੇ ਆਪ ਆਉਣਗੀਆਂ ਤੇਰੇ ਕੋਲ ਚੱਲ ਕੇ, ਕਰਮ ਤੂੰ ਕਰਦਾ ਕੋਈ ਨਹੀਂ ਹੈ। ਇਸ ਕਰਕੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਭਜਨ ਬੰਦਗੀ ਕਰਨ ਦਾ ਅਸਲੀ ਤਰੀਕਾ, ਅਸਲੀ ਮੈਥਡ ਕੀ ਹੈ। ਏ ਮਨ ਹਰ ਜੀ ਤੇ ਆਹੇ ਤੂੰ, ਇੱਕ ਮਨ ਇੱਕ ਚਿੱਤ ਭਾਏ। ਤੇ ਗੁਰੂ ਅਰਜਨ ਪਾਤਸ਼ਾਹ ਨੇ ਸਾਨੂੰ ਇਹੀ ਸਮਝਾਇਆ। ਰਟ ਦਿੱਤੀ ਸੁਖਮਨੀ, ਰਟੀ ਪਈ ਹੈ, ਚੇਤੇ ਹੈ, ਮੂੰਹ ਜ਼ਬਾਨੀ ਆਉਂਦੀ ਹੈ, ਕੰਠ ਹੈ, ਤੁਰੇ ਤੁਰੇ ਕਰੀ ਜਾਂਦੇ ਆ, ਪਰ ਆਹ ਪੰਕਤੀ ਨਹੀਂ ਸਮਝ ਆਈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਕਿ ਜੋ ਗੁਰਬਾਣੀ ਜਿਵੇਂ ਸਾਨੂੰ ਕਹਿੰਦੀ ਹੈ ਕਿ ਉਹਦੀ ਬੰਦਗੀ ਕਿਵੇਂ ਕਰਨੀ, ਕਰਕੇ ਦੇਖ। ਕੋਈ ਡਿਮਾਂਡ ਨਾ ਮੂਹਰੇ ਰੱਖਿਆ ਕਿ ਮੈਂ ਆਹ ਲੈਣਾ, ਤੂੰ ਬਸ ਆਪਣੀ ਸੇਵਾ ਕਰਦਾ ਰਹਿ, ਕਰਮ ਕਰ, ਫਲ ਦੀ ਇੱਛਾ ਨਾ ਰੱਖ। ਤੂੰ ਕਰਦਾ ਹੀ ਕੰਮ ਸਾਰੇ ਫਲ ਮੂਹਰੇ ਰੱਖ ਕੇ ਹੈ। ਬਾਬੇ ਨੇ ਦੱਸਤਾ ਚੱਲ ਵੀ ਪਾਠ ਕਰ ਲੈ, ਸੁਖਮਨੀ ਕਰ ਲੈ, ਗਿਆਰਾਂ ਕਰ ਲੈ, ਤੇਰੇ ਕਾਰਜ ਰਾਸ। ਸਾਨੂੰ ਇਸੇ ਹੀ ਭਰਮ ਭੁਲੇਖਿਆਂ 'ਚ ਪਾਇਆ ਪਿਆ। ਇਸ ਕਰਕੇ ਸਾਡੇ ਹਾਲਾਤ ਅਸੀਂ ਖੁਦ ਹੀ ਖਰਾਬ ਕੀਤੇ ਹੋਏ ਨੇ। ਉਹ ਸਤਿਗੁਰ ਦੀ ਬਾਣੀ ਜਿੰਨੀ ਕੁ ਤੁਸੀਂ ਪੜ੍ਹ ਲਈ, ਜਦੋਂ ਮਰਜ਼ੀ ਪੜ੍ਹ ਲਓ, ਕੋਈ ਟਾਈਮ ਨਾਲ ਬੰਦਿਸ਼ ਨਹੀਂ ਹੈ। ਇਹ ਨਹੀਂ ਹੈ ਕਿ ਸੁਬਾਹ ਹੀ ਆਹ ਕੰਮ ਕਰਨਾ, ਜਪਜੀ ਸੁਬਾਹ ਹੀ ਪੜ੍ਹਨੀ, ਰਾਤ ਨਹੀਂ ਪੜ੍ਹ ਸਕਦੇ, ਦੁਪਹਿਰੇ ਨਹੀਂ, ਕਦੋਂ ਮਰਜ਼ੀ ਪੜ੍ਹ ਲੈ। ਇਹ ਜੋ ਸਾਨੂੰ ਵਹਿਮਾਂ ਭਰਮਾਂ ਭੁਲੇਖਿਆਂ 'ਚ ਪਾਇਆ ਹੈ ਨਾ, ਇਹ ਪਏ ਹੋਏ ਆ ਪਹਿਲੇ ਦਿਨ ਤੋਂ ਹੀ ਅਸੀਂ, ਕਿ ਸਾਨੂੰ ਲੱਗਦਾ ਹੈ ਕਿ ਇੰਨਾ ਕੰਮ ਕਰਨ ਦੇ ਨਾਲ ਸਾਡੇ ਕਾਰਜ ਰਾਸ ਹੋਣਗੇ, ਕਿ ਅਸੀਂ ਬੰਧਨਾਂ 'ਚ ਪਏ ਪਏ ਹਾਂ, ਨਿਯਮਾਂ ਦੇ ਵਿੱਚ ਪੈ ਪੈ ਕੇ। ਤੇ ਗੱਲ ਇਹ ਵੀ ਹੈ, ਜਹਾਂ ਪ੍ਰੇਮ ਤਹਾਂ ਨੇਮ ਨਹੀਂ। ਜੇ ਤੇਰਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਪ੍ਰੇਮ ਹੈ ਨਾ, ਫਿਰ ਨੇਮ ਸਾਰੇ ਟੁੱਟ ਜਾਂਦੇ ਆ। ਤੇ ਜੇ ਨੇਮ ਦੇ ਵਿੱਚ ਬਣਿਆ ਰਹੇਗਾ, ਜਹਾਂ ਨੇਮ ਤਹਾਂ ਪ੍ਰੇਮ ਨਾਹੀ, ਤੇ ਪ੍ਰੇਮ ਤੋਂ ਬਗੈਰ ਪਰਮਾਤਮਾ ਮਿਲਦਾ ਕੋਈ ਨਹੀਂ। ਕਿ ਸੰਬੰਧ ਹੀ ਪਰਮਾਤਮਾ ਦਾ ਪ੍ਰੇਮ ਦੇ ਨਾਲ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿ ਜਦੋਂ ਪ੍ਰੇਮ ਕਰੇਗਾ ਤੇ ਪ੍ਰੇਮ 'ਚ ਇਹ ਨੇਮ ਨਹੀਂ ਹੁੰਦੇ ਕਿ ਮੈਂ ਵੀ ਸਵੇਰੇ ਹੀ ਬੈਠਣਾ ਸੀ, ਮੈਂ ਨਹਾਤਾ ਨਹੀਂ ਸੀ, ਨਹੀਂ ਵੀ ਐਸਾ ਕੁਛ ਵੀ ਨਹੀਂ ਹੈ। ਇਹ ਨਹਾਣਾ ਸਰੀਰ ਦਾ ਹੈ, ਇਹ ਤਾਂ ਸਰੀਰ ਦੀ ਆਲਸ ਨਿੰਦਰਾ ਨੂੰ ਦੂਰ ਕਰਨ ਲਈ ਹੈ, ਸਾਫ਼ ਸਫਾਈ ਸਰੀਰ ਦੀ ਰਹਿੰਦੀ ਹੈ। ਪਰ ਅਸਲ ਦੇ ਵਿੱਚ ਇਸ਼ਨਾਨ ਤੇਰੀ ਆਤਮਾ ਦਾ, ਜਿਹੜੀ ਪਾਪਾਂ ਦੇ ਨਾਲ ਭਰੀ ਪਈ ਹੈ, ਜਿਹਦੇ ਉੱਤੇ ਜਨਮ ਜਨਮ ਕੀ ਇਹਨੂੰ ਮੈਲ ਲੱਗੀ ਹੋਈ ਹੈ ਭਾਈ, ਉਹਨੂੰ ਧੋਣਾ, ਉੱਤੋਂ ਸਾਫ਼ ਕਰਨਾ ਕਿ ਲੈ ਭਾਈ ਤੂੰ ਆਪਣੇ ਅਸਲ ਪ੍ਰਮਾਤਮਾ ਪਤੀ ਕੋਲ ਜਾ ਤੇ ਉਹਦੇ ਨਾਲ ਮਿਲ ਜਾ ਭਾਈ। ਬਸ ਇਹੀ ਤਾਂ ਇੱਕ ਧਰਮੀ ਦੀ ਇੱਕ ਨਿਸ਼ਾਨੀ ਹੁੰਦੀ ਹੈ। ਉਹਨੂੰ ਤਾਂ ਇਹੀ ਰਹਿੰਦਾ ਕਿ ਮੈਂ ਜਿਵੇਂ ਗੁਰੂ ਪਾਤਸ਼ਾਹ ਨੂੰ ਇਹੀ ਸੀ ਨਾ ਕਿ ਮੈਂ ਤਾਂ ਭਾਈ ਨਿਗੁਰਾ, ਮੈਂ ਅੱਜ ਗੁਰੂ ਵਾਲਾ ਬਣਨਾ, ਹੋਰ ਕੋਈ ਇੱਛਾ ਨਹੀਂ, ਕੋਈ ਭਾਵਨਾ ਨਹੀਂ। ਅਸੀਂ ਵੀ ਇਹੀ ਭਾਵਨਾ ਲੈ ਕੇ ਆਈਏ। ਅਸੀਂ ਤੁਰੇ ਫਿਰਦੇ ਹਾਂ ਸੰਸਾਰਕ ਪਦਾਰਥਾਂ ਵਿੱਚ ਲਾ ਕੇ, ਇਹਨਾਂ 'ਚ ਫਸ ਗਏ ਨੁਗਰੇਪਨ ਦੇ ਝੂਠ ਲੈ ਕੇ। ਗੁਰੂ ਵਾਲੇ ਬਣਨ, ਗੁਰੂ ਵਾਲੇ ਬਣਨ ਦਾ ਭਾਵ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਣੀ ਆ ਗਏ। ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕਿਸੇ ਦੀ ਸੁਣਨੀ ਕੋਈ ਨਹੀਂ। ਸਭ ਤੋਂ ਵੱਡਾ ਸਤਿਗੁਰੂ ਨਾਨਕ, ਉਦੋਂ ਥੱਲੇ ਆਪਣੇ ਆਪ ਨੂੰ ਸਮਝੋ ਜੇ ਸੱਚੇ ਹੋਵੋਗੇ। ਜੇ ਐਵੇਂ ਰੇਗ ਤੋਂ ਡਰੀ ਜਾਣਾ, ਰੇਗ ਦੇ ਪਿੱਛੇ ਭਾਈ ਤੁਰੇ ਫਿਰਨਾ, ਜਿੱਧਰ ਨੂੰ ਕਹਤਾ ਤੁਰ ਪਏ, ਇਹਦਾ ਭਾਵ ਤੇਰੀ ਵੱਡੇ ਨਾਲ ਯਾਰੀ ਹੈ ਹੀ ਨਹੀਂ। ਤੂੰ ਤਾਂ ਫਿਰ ਵੀ ਰੋਂਦਾ ਕੁਰਲਾਉਂਦਾ ਫਿਰਦਾ ਭਾਈ ਕਿ ਐਡੀ ਵੱਡੀ ਤੈਨੂੰ ਪਦਵੀ ਮਿਲ ਗਈ, ਗੁਰੂ ਨਾਨਕ ਸਾਹਿਬ ਦੇ ਚਰਨੀ ਬੈਠਾ ਹੋਵੇ ਤੇ ਫਿਰ ਵੀ ਅਵੇ ਤਵੇ ਕੀ ਚਾਕਰੀ, ਫਿਰ ਵੀ ਭਾਈ ਇਹ ਤੁਰਿਆ ਫਿਰਦਾ ਸੜਕਾਂ ਦੇ ਉੱਤੇ ਕਿ ਭਟਕਦਾ ਫਿਰਦਾ। ਸਾਡੇ ਹਾਲਾਤ ਅਸੀਂ ਖੁਦ ਮਾੜੇ ਕੀਤੇ ਹੋਏ ਨੇ। ਦੱਦੇ ਦੋਸ਼ ਨਾ ਦੇਈ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨ। ਆਵੀਂ ਪ੍ਰਚਾਰਕ ਮਿਲਦੇ, ਬੜੇ ਹਾਲਾਤ ਮਾੜੇ ਆਏ ਆ। ਰੱਬ ਦੇ ਭਗਤੀ ਕਰਨ ਵਾਲੇ ਦੇ ਹਾਲਾਤ ਕਿਵੇਂ ਮਾੜੇ ਹੋ ਜਾਣਗੇ? ਹਾਲਾਤ ਤਾਂ ਸਾਡੇ ਗੁਰੂ ਸਾਹਿਬਾਨ ਦੇ ਤੱਤੀ ਤਵੀ ਤੇ ਬੈਠ ਕੇ ਨਹੀਂ ਹੋਏ ਸੀਗੇ, ਤੁਹਾਡੇ ਹਾਲਾਤ ਕਿਉਂ ਮਾੜੇ? ਹਾਲਾਤ ਮਾੜੇ ਕਿ ਤੁਸੀਂ ਭਜਨ ਬੰਦਗੀ ਦਾ ਤੁਹਾਨੂੰ ਮਾਰਗ ਹੀ ਨਹੀਂ ਪਤਾ, ਤੇ ਦੂਸਰੇ ਦੁਨੀਆ ਨੂੰ ਕੀ ਸਿਖਾਓਗੇ? ਕਿ ਦੁਨੀਆ ਨੂੰ ਤੁਸੀਂ ਕੀ ਸਿੱਖਿਆ ਦੇ ਦੋਗੇ ਕਿ ਭਜਨ ਬੰਦਗੀ ਕਰਨ ਵਾਲੇ ਭਾਈ ਬੰਦ ਬੰਦ ਕਟਵਾ ਕੇ ਵੀ ਹੱਸ ਰਹੇ ਨੇ, ਮੁਸਕਰਾ ਰਹੇ ਨੇ। ਉਹ ਤਾਂ ਭਾਈ ਦੇਗਾਂ ਦੇ ਵਿੱਚ ਬੈਠ ਕੇ ਵੀ ਭਾਵੇਂ ਭਾਈ ਮਤੀ ਦਾਸ ਦੇ ਸੀਸ ਤੇ ਆਰਾ ਚੱਲਦਾ ਸੀ, ਬਸ ਇੱਕੋ ਹੀ ਮੰਗ ਰੱਖੀ ਸੀ, ਕਹਿੰਦੇ ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ। ਇੰਨੇ ਆਨੰਦ ਵਿੱਚ ਖੁਸ਼ ਨੇ, ਇੱਥੇ ਸਭ ਕੁਝ ਮਿਲਦਾ ਖਾਣ ਪੀਣ ਨੂੰ, ਤੇ ਫਿਰ ਵੀ ਕਹਿਣਗੇ ਦੁਖੀ ਹੈ, ਸਾਡੇ ਘਰ ਢਹਿ ਗਏ, ਸਾਡੇ ਹਾਲਾਤ ਮਾੜੇ ਨੇ, ਸਾਨੂੰ ਇੰਨੀ ਤਨਖਾਹ ਦਿੰਦੇ ਆ, ਉਹ ਦਿੰਦੇ ਆ। ਜੇ ਘੱਟ ਦਿੰਦੇ ਆ ਸਿੱਧਾ ਹੀ ਕਦੋਂ ਨਹੀਂ ਭਾਈ ਫਤਿਹ ਜੀ ਕੋਈ ਹੋਰ ਦੇਖੋ, ਆਪਾਂ ਇੰਨੇ ਵਾਲੇ ਨਹੀਂ, ਆਪਾਂ ਆਪਣਾ ਸਟੇਟਸ ਡਾਊਨ ਨਹੀਂ ਕਰ ਸਕਦੇ। ਪਰ ਇੰਨੀ ਗੱਲ ਕਹਿਣੀ ਨਹੀਂ, ਇੱਕ ਛੇ ਕਹੇਗਾ, ਦੂਜਾ ਕਹਿੰਦਾ ਪੰਜ, ਤੀਜਾ ਕਹਿੰਦਾ ਚਾਰ, ਅੱਗੇ ਘਟਦੇ ਹੀ ਜਾਂਦੇ ਨੇ। ਬਸ ਬਸ ਆਪਣੇ ਆਪ ਨੂੰ ਡਾਊਨ ਕੀਤਾ ਹੋਇਆ। ਸੱਤ ਦੇ ਮਾਰਗ ਤੇ ਚੱਲੋ ਭਾਈ, ਸਭ ਕੁਝ ਮਿਲੂਗਾ। ਕਿ ਨਹੀਂ ਭਾਈ ਮਾੜਾ ਕੁਝ ਕਰਨਾ ਕੋਈ ਨਹੀਂ ਹੈ, ਜੋ ਕਰਨਾ ਚੰਗਾ ਹੀ ਕਰਨਾ। ਹੁਣ ਜਦੋਂ ਆਪਣੇ 'ਚ ਹੀ ਕਮੀਆਂ ਹੋਣ, ਆਪਣਾ ਭਾਂਡਾ ਹੀ ਜਦੋਂ ਮਾੜਾ ਹੋਵੇ, ਕਮਜ਼ੋਰ ਹੋਵੇ, ਦੂਸਰੇ ਨੂੰ ਦੋਸ਼ ਨਹੀਂ ਦੇਈਦਾ ਹੁੰਦਾ। ਮੈਂ ਵਾਰ ਵਾਰ ਇਹਨਾਂ ਨੂੰ ਲਾਹਨਤਾਂ ਪਾਉਂਦਾ ਹੁੰਦਾ ਕਿ ਗੁਰੂ ਦਾ ਬਾਣਾ ਪਾ ਕੇ ਰੋ ਰਹੇ ਹੋ, ਕਿ ਗੁਰੂ ਦੇ ਬਾਣੇ ਨੂੰ ਤੁਸੀਂ ਲਾਜ, ਤੁਹਾਨੂੰ ਪਤਾ ਨਹੀਂ ਹੈ, ਇਹਨੂੰ ਦਾਗ ਲੱਗ ਰਹੇ ਹੋ ਤੁਸੀਂ ਕਿ ਗੁਰੂ ਦਾ ਸਿੱਖ ਇਸ ਤਰ੍ਹਾਂ ਭਟਕਦਾ ਕਿਤੇ? ਉਹ ਦੇਖੋ ਭਾਈ ਉਹਨਾਂ ਨੂੰ, ਉਹ ਸੋਹਣੀਆਂ ਸੋਹਣੀਆਂ ਗੱਡੀਆਂ 'ਚ, ਮਰਸਡੀ ਕਾਰਾਂ ਵਿੱਚ ਘੁੰਮਦੇ ਉਹਨਾਂ ਦੇ ਪਰ ਪ੍ਰੀਚਰ, ਭਾਵੇਂ ਕਾਜੀ ਹੋਣ ਭਾਵੇਂ ਚਰਚ ਦੇ ਪਾਦਰੀ ਹੋਣ, ਕਿ ਇਹਨਾਂ ਦੇ ਹਾਲਾਤ ਦੇਖੋ ਕਿੰਨੇ ਉੱਚੇ ਸੁੱਚੇ ਆ, ਗੱਡੀਆਂ ਮੋਟਰਾਂ 'ਚ ਘੁੰਮਦੇ ਨੇ, ਚੇਲੇ ਚਪਾਟੇ ਨਾ ਰੱਖੇ ਹੁੰਦੇ ਇਹਨਾਂ ਦੇ, ਕਿਉਂਕਿ ਉਹਨਾਂ ਦੇ ਧਰਮ ਦੇ ਲੋਕ ਇਹ ਸਮਝਦੇ ਨੇ ਕਿ ਇਹਨਾਂ ਨੇ ਸਾਨੂੰ ਭਾਈ ਇਹ ਧਰਮ ਦਾ।